ਸੁਖਮਨੀ ਸਾਹਿਬ ਸਲੋਕ। ਸਰਬ ਕਲਾ ਭਰਪੂਰ ਪ੍ਰਭ ਵਿਰਥਾ ਜਾਣਨਹਾਰ, ਜਾ ਕੇ ਸਿਮਰਨ ਉਧਰੀਏ ਨਾਨਕ ਤਿਸ ਬਲਿਹਾਰ। ਕਲਾ, ਗਿਆਨ, ਕੁਦਰਤੀ ਕਲਾ, ਪਰ ਸੰਸਾਰ ਦੇ ਵਿੱਚ ਬਹੁਤ ਸਿਆਣੇ ਲੋਕ ਨੇ, ਕਿਸੇ ਨੂੰ ਕੁਛ ਕਹਿ ਤਾ, ਕਿਸੇ ਨੂੰ ਚੌਦਾਂ ਕਲਾ ਕਹਿ ਤਾ, ਕਿਸੇ ਨੂੰ ਸੋਲਾਂ ਕਲਾ ਕਹਿ ਤਾ। ਪਰ ਮਹਾਰਾਜ ਤਾਂ ਕਹਿੰਦੇ ਨੇ ਵੀ ਉਹ ਕਲਾਬਾਜ਼ ਹੈ, ਉਹ ਕਲਾ ਦਾ ਮਾਲਕ ਹੈ ਜਿਹੜਾ ਸਾਰਿਆਂ ਦੀ ਜਾਣਦਾ ਹੈ। ਸਾਰਿਆਂ ਦੀ ਤਾਂ ਫਿਰ ਹੁਕਮ ਹੀ ਜਾਣਦਾ, ਅਕਾਲ ਪੁਰਖ ਹੀ ਜਾਣਦਾ, ਕੁਦਰਤ ਹੀ ਜਾਣਦੀ ਹੈ, ਕਿਉਂਕਿ ਸਾਰਿਆਂ ਨੂੰ ਪਾਲ ਕੇ ਉਹਨਾਂ ਦਾ ਖਿਆਲ ਵੀ ਰੱਖਦਾ। ਆਪਾਂ ਨੂੰ ਜਪਜੀ ਸਾਹਿਬ ਸਤਿਗੁਰਾਂ ਨੇ ਸਮਝਾਇਆ, ਕਰ ਕਰ ਦੇਖੇ ਕੀਤਾ ਆਪਣਾ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਉਹਨੂੰ ਕੋਈ ਹੁਕਮ ਨਹੀਂ ਕਰ ਸਕਦਾ, ਫਿਰ ਵੀ ਅਸੀਂ ਹੁਕਮ ਕਰੀ ਜਾਂਦੇ। ਕਿਉਂ? ਸਿਆਣੇ ਬਣ ਗਏ ਨਾ। ਉਹਦੀ ਕਲਾ ਬਾਰੇ ਸਾਨੂੰ ਗਿਆਨ ਨਹੀਂ ਹੈ। ਉਹੀ ਕਲਾ, ਉਹੀ ਸ਼ਕਤੀ, ਉਹੀ ਕੁਦਰਤ, ਉਹਦਾ ਆਪਾਂ ਦਰਸ਼ਨ ਕਰਨ ਆਏ ਹਾਂ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ।